जायजा लेना सात बाद सड़कों तक दिक्कत आई है और पैथवर्क की बहुत ज्यादा जरूरत है तो लगातार जोसम थोड़ा बदलाव आया हॉटमिक्स प्लान चल रहा है और काफ़ी जगह पैथवर्क हुए भी है जिसकाउंड ਔਰ ਕੇ ਪੈਚਵਰਕ ਹੋਇਆ ਆ ਜਾਂ ਹੋਰ ਕਈ ਦਿਗਾਵਾਂ ਸੀਗੇ ਗਿਲ ਰੋਡ ਦੇ ਉੱਤੇ ਪੈਚਵਰਕ ਹੋਇਆ ਬਾਕੀ ਦਿਗਾਵਾਂ ਦੇ ਪਰ ਦੋ ਦਿਨ ਤੋਂ ਕਾफी ਦਿੱਕਤ ਆ ਰਹੀ ਸੀ ਸਾਰਕੀ ਪਲਾਂਟ ਜਲ ਚੱਲ ਨਹੀਂ ਪਾ ਰਿਆ ਸੀ ਤੋਂ ਅੱਜ ਸਰਪ੍ਰਾਈਜ਼ ਵਿਜ਼ਿਟ ਕੀਤੀ ਹੈ ਤੇ ਡਾਜਾ ਲੈਂਡ ਵੱਲ ਸੇ ਵੀ ਦੇਖੇ ਕੀ ਦਿੱਕਤ ਆ ਰਹੀ ਹੈ ਅੱਜ ਹੌਟਪਿਕ ਕਾਂਟੀ ਜੋ ਪ੍ਰੋਬਲਮ ਸੀਗੀ ਸਾਰੀਆਂ ਸੌਟ ਆਊਟ ਹੋ ਗਈਆਂ ਨੇ ਔਰ ਅੱਜ ਚੱਲ ਰਿਹਾ ਹੈ ਔਰ ਮੈਂ ਆਸ ਕਰਦੀ ਆ ਕਿ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਬਕਰੇ-ਬਕਰੇ ਜਗਾਵਾਂ ਤੇ ਜਿੱਥੇ-ਜਿੱਥੇ ਕਿਚਲੋ ਤੋਂ ਜੋ ਸਾਰੀ ਜਗਾ ਬਗੈਰਾ ਪੈਚ ਵਰਗਾ ਹੋ ਜਾਏਗਾ ਜੀ ਜੀ ਉਹ ਕਿਸ ਤਰ੍ਹਾਂ ਦਾ ਆ ਲੁਧਿਆਣਾ ਨੂੰ ਬੜੀ ਪ੍ਰੋਬਲਮ ਪੈ ਰਹੀ ਆ ਜੇ ਇਹ ਤਾਂ ਅਸੀਂ ਚੈੱਕ ਅਪ ਕੀਤਾ ਹੈ ਬਿਲਕੁਲ ਇਹ ਕੁਆਲਟੀ ਦਾ ਮਟੀਰੀਅਲ ਜਿਹੜਾ ਹੁਣ ਨਿਕਲ ਰਿਹਾ ਹੈ ਔਰ ਆਸ ਕਰਦੇ ਵੀ ਇਹ ਕੁਆਲਟੀ ਦਾ ਹੀ ਕੰਮ ਅੱਗੇ ਪਿੱਛੇ ਵੀ ਚੱਲਦਾ ਰਹੇਗਾ ਤੋਂ ਨਿਰੰਤਰ ਬਾਰ-ਬਾਰ ਚੈੱਕ ਇੰਸਟੇਟੇ ਰਵਾਂਗੇ ਤਾਂ ਜੋ ਜਿਹੜਾ ਕੰਮ ਹੈ ਲੁਧਿਆਣਾ ਵਾਸੀਆ ਦੇ ਦੀਏ ਹਮੇਸ਼ਾ ਸੁਵਿਧਾਜਨਕ ਹੋਵੇ ਔਰ ਲੁਧਿਆਣਾ ਵਾਸੀ ਨੂੰ ਕੋਈ ਚੀਜ਼ ਦੀ ਦਿੱਕਤ ਨਾ ਹੋਵੇ ਜਿਹੜਾ ਸਰਕਾਰ ਅੱਜ ਇਸ ਤੋਂ ਬਿਤੇ ਜਾ ਰਿਹਾ ਵਾ ਅੱਜ ਮੇਨ ਕਿਸੇਤਨ ਮੰਡੀ ਵੇਦਰੀਆ ਰੇਵੇ ਰੋਡ ਦੇ ਉੱਪਰ ਉੱਥੇ ਜਾ ਰਿਹਾ ਇਹ ਲੁਟਾ ਪਲਾਨਟ ਗਿਲ ਰੋਡ ਦੇ ਉੱਪਰ ਜਰੂਰਤ ਹੈ ਉਥੇ ਪੈਚ ਰੇ ਹੈ ਔਰ ਇਸ ਤੋਂ ਇਲਾਵਾ ਵਕਵਾ ਖਲਕਿਆ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੈਗੀ ਹੈ ਚਲੋਦੀ ਕਲਾਬ ਰੋਡ ਦੇ ਉੱਤੇ ਗ੍ਰੈਂਡ ਵਾਕ ਮਾਲ ਦੇ ਕੋਲ ਥੋੜੀ ਜਿਹੀ ਜਗ੍ਹਾ ਪੈਚ ਮਕ ਹੋਣ ਵਾਲਾ ਸੋ ਉਹ ਸਾਰੀਆਂ ਜਗ੍ਹਾਵਾਂ ਨੂੰ ਅੱਜ ਪ੍ਰੋਪਰਲੀ ਕਵਰ ਕੀਤਾ ਜਾ ਜਦੋਂ ਨਵੀਂ ਸੜਕ ਬਣਾਈ ਜਾਂਦੀ ਹੈ ਉਹਦੀ ਕਿੰਨੀ ਵੈਲਿਡਿਟੀ ਹੁੰਦੀ ਹੈ ਖੇਲੇ ਟਾਈਮ ਤੱਕ ਉਹਦਾ ਜਾਂਦਾ ਹੈ ਇਹ ਡਿਪੈਂਡ ਕਰਦਾ ਵੀ ਉਹ ਕਿਸ ਤਰੀਕੇ ਦਾ ਮਟੀਰੀਅਲ ਯੂਜ਼ ਕੀਤਾ ਗਿਆ ਉਹ ਮਟੀਰੀਅਲ ਟੂ ਮਟੀਰੀਅਲ ਜਿਹੜੀ ਹੈ ਅਲੱਗ-ਅਲੱਗ ਵੈਲਿਡਿਟੀ ਰਾਮ ਰੋਡ ਦਾ ਕਲਾਸ ਦਾ ਰੋਡ ਜੀ ਰਾਮ ਰੋਡ ਦੇ ਏ 1 ਦੇਹੀ ਅਸੀਂ ਪੈਚ ਵਰਕ ਕਰਾ ਦਿੱਤਾ ਸੀਗਾ ਕਿਉਂਕਿ ਤੁਸੀ ਬਹੁਤ ਦਿੱਕਤ ਆ ਰਹੀ ਸੀ ਤੋਂ نیچے ਟਾਈਲਸ ਨੂੰ ਦਰਵਾ ਕੇ ਉੱਪਰ ਜਿਹੜਾ ਕੰਮ ਸੀ ਪਹਿਲੇ ਨਹੀਂ ਹੋ ਗਿਆ ਸੀਗਾ ਉਥੇੋਂ ਜਿੱਤੇ ਤੱਕ ਕਾਰਪੋਰੇਸ਼ਨ ਦੀ ਖਤ ਹੈ ਉਥੇ ਤੱਕ ਤਾਂ ਕੰਪਲੀਟ ਆ ਹੋ ਚੁੱਕਿਆ ਆ ਔਰ ਬਾਕੀ ਜਗ੍ਹਾਾਂ ਦੇ ਉੱਤੇ ਜਹੇ ਸੁਭਾਸ਼ ਨਗਰ ਟਿਕਾਣੇ ਜੀ ਕਿਪਾ ਰੋਡ ਤੇ ਵੀ ਪਛੋ ਰਾਤ ਨੂੰ ਜਿਹੜਾ ਕੰਮ ਸੀਗਾ ਉਹ ਤੁਸੀਂ ਦੇਖਿਆ ਹੋਣਾ ਔਰ ਮੈਂ ਸਵੇਰੇ ਆਪ ਜਾਇਜ਼ਾ ਲੈ ਕੇ ਆ ਗਿਆ ਤਾਂ ਖੂਬੀ ਹੋਰ ਰੋਡ ਵੀ ਬਣੀ ਹੋਈ ਹੈ ਕਿਤੇ ਕਿਤੇ ਵੀ ਸੁੰਦਰਤ ਹੋਏਗੀ ਨਾਲ ਦੀ ਨਾਲੇ ਬੈਠ ਕੋਈ ਤੁਹਾਨੂੰ ਲਈ ਦਾ ਮੌਕਾ ਹੈਗਾ ਵਾ ਤੁਹਾਨੂੰ ਜੀ ਬਿਲਕੁਲ ਬਹੁਤ ਇੱਕ ਪਵਿੱਤਰ ਤਿਹਾੜੀ ਔਰ ਬਹੁਤ ਖੈਰ ਦਾ ਤਿਹਾੜੀ ਜਨਾ ਦੀਵਾਲੀ ਦਾ ਤਿਹਾੜੀ ਮਨਾਇਆ ਜਾਂਦਾ ਆ ਰਿਹਾ ਹੈ ਉਸ ਦੇ ਉਪਲਬਧ ਦੇ ਵਿੱਚ ਅਸੀਂ ਤਾਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਰਹੇ ਹਾਂ ਔਰ ਕਰਦੇ ਵੀ ਰਹਾਂਗੇ ਕਿ ਸ਼ਹਿਰ ਸਾਫ਼ ਸੁਥਰਾ ਹੋਵੇ ਸੜਕਾਂ ਵਧੀਆ ਤਰੀਕੇ ਨਾਲ ਬੜੀਆਂ ਹੋਣ ਤਾਕੀ ਲੁਧਿਆਣਾ ਦੇ ਵਸਨੀਕਾਂ ਨੂੰ ਕੋਈ ਵੀ ਦਿੱਕਤ ਨਾ ਆਵੇ ਸੋ ਖਾਸ ਉਸ ਮੌਕੇ ਨੂੰ ਲੈ ਕੇ ਵੀ پوری ਕੋਸ਼ਿਸ਼ ਕੀਤੀ ਆ ਕਿ ਵੀ ਸਾਰੀਆਂ ਸੜਕਾਂ ਜਿਹੜੀਆਂ ਸਿੱਕੇ ਨਾਲ ਬਣ ਜਾਣ ਤਾਂ ਕਿ ਜੇ ਕਮੀ ਰਹਿ ਵੀ ਗਈ ਹੈ ਤੁਸੀਂ ਜਰੂਰ ਕਹਾਂਗੇ ਵੀ ਜਰੂਰ ਸਾਡੇ ਤੱਕ ਇਹ ਪਹੁੰਚਦੀ ਕਰੋ ਤਾਂ ਕਿ ਕੋਈ ਅਜਿਹਾ ਜਿਹੜਾ ਅਸੀਂ ਦੇਖਿਆ ਜਾਂ ਅਨਸਅਰ ਹੈ ਜੀ ਉਹ ਵੀ ਕਹੋ ਇੱਕ ਮੰਡੀ ਵਿੱਚ ਪਟਾਕੇ ਲੱਗੇ ਆ ਰਾਤੀ ਅਸੀਂ ਉੱਥੇ ਕਵਰੇਜ ਕਰਕੇ ਆਏ ਸੀ ਕਹਿੰਦੇ ਨਜਾਇਜ਼ ਵਸੂਲੀ ਬੜੀ ਕੀਤੀ ਜਾ ਰਹੀ ਹੈ ਠੇਕੇਦਾਰ ਵੱਲੋਂ ਦੇਖੋ ਇਸ ਦੇ ਬਾਰੇ ਜਿਹੜੇ ਡਿਪਾਰਟਮੈਂਟ ਨਾਲ ਕਨਸਰਨ ਹੈਗੇ ਉਹ ਵੀ ਉਹਨਾਂ ਨਾਲ ਵੀ ਗੱਲ ਹੋਏਗੀ ਤੇ ਅੱਜ ਵੀ ਹਾਲ ਅਸੀਂ ਹਸਪੀਟਲ પ્લાન્ટ ਦੇ ਪਹੁੰਚ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿ ਇਹ ਸੜਕਾਂ ਦਾ ਜਿਹੜਾ ਕੰਮ ਪ੍ਰਾਇੋਰਟੀ ਤੇ ਹੋਵੇ ਉਹਦੀ ਬੜੀ ਕੰਪਲੇਂਟ ਆਉਂਦੀ ਹੈ ਔਰ ਬੜੀ ਦਿੱਕਤ ਆ ਵੀ ਅੰਦੀ ਤਾਂ ਕਿ ਉਹਨਾਂ ਨੂੰ ਹੱਲ ਕੀਤਾ ਜਾਵੇ ਧੰਨਵਾਦ ਅੱਜ ਜਿਹੜੇ 1.5 ਘੰਟੇ ਸੀ ਜਦ ਮੇਰੇ ਆਉਂ ਇਕੱਠੇ ਜਿਕੇ ਤੇ ਪ੍ਰੋਗਰਾਮ ਬਣਿਆ ਵੀ ਜਾ ਕੇ ਟੈਕਿੰਗ ਕਰੀਏ ਪਲਾਂਟ ਹੁਣ ਚਾਲੂ ਹੋ ਗਿਆ ਦੋ ਦਸਤਾਂਤਰਾ ਦੇਗਾ ਪਲਾਂਟ ਦਾ ਜਿਹੜਾ ਮਾਲ ਆ ਤੁਸੀਂ ਪੁੱਛਿਆ ਵੀ ਮਾਲ ਕਿ ਕਿਸ ਤਰ੍ਹਾਂ ਇਹਦੀ ਥੋੜੀ ਹਦਾਇਤਾਂ ਮੈਂ ਦੇ ਸਕਦਾ ਮੇਰੇ ਬਾਟ ਗੱਠ ਯਾਤਰਾ ਸੀਗੀ ਬਹੁਤ ਸਾਲ ਪਹਿਲਾਂ ਪਲਾਂਟ ਦੇ ਐਸਪੀ ਸਾਹਿਬ ਸਾਡੇ ਜਿਗੇ ਛੋਕਮਾਨ ਉਹਨਾਂ ਨੇ ਕਹੇ ਸੀ ਵੀ ਗੱਠ ਯਾਤਰਾ ਵਾ ਵੀ ਪੈਚਵਰਕ ਕਰਾ ਦਿਓ ਉਹਨਾਂ ਨੇ ਉਸ ਟਾਈਮ ਪਲਾਂਟ ਤੋਂ ਮਾਲ ਚੱਲਦਾ ਵੀ ਆ ਉਦੋਂ ਸਾਡੇ ਕੋਲ ਮਸ਼ੀਨਰੀ ਜਿਹੀ ਬੰਦੇ ਸੀਗੇ ਉਹਨਾਂ ਨੇ ਸ਼ਾਪ ਰੋਡ ਮੇਰਾ ਬਣਾਤਾ ਹੀ ਤੁਸੀਂ ਹੈਰਾਨ ਮੰਨੋਗੇ ਕਿੰਨ ਸਾਦੇ ਬਣਿਆ ਹੁੰਦੀ ਹੈ ਲੋਕੀ ਸੜਕ ਦੀ ਤੇ ਮੇਰਾ ਉਹ ਰੋਡ 10 ਸਾਲ ਲਈ ਚੱਲਿਆ ਤੁਸੀਂ ਸਾਡਾ ਪਲਾਂਟ ਦਾ ਕਿੰਨਾ ਪਿਓਰ ਮਾਲ ਹੁੰਦਾ ਪੈਸਵਰਕ ਟਿਕਦਾ ਹੀ ਤਾਂ ਵਾ ਨਹੀਂ ਤਾਂ ਤੁਹਾਨੂੰ ਪਤਾ ਕੋਈ ਵੀ ਟੋਆ ਹੋਵੇ ਫੜਣੀ ਹੁੰਦੀ ਇਹ ਸਿਰ ਪਲਾਂਟ ਕਰਕੇ ਥੋੜਾ ਜਿਹਾ ਪਕੜ ਹੋ ਜਾਂਦੀ ਹੈ ਕਿ ਮਾਰ ਪਸੇ ਨਵੀਂ ਸੜਕ ਤੇ ਵੀ ਜੇ ਕਦੇ ਬਣਾ ਲੱਗ ਜਣ ਨਾ ਆਪਣੇ ਪਲਾਂਟ ਤੋਂ ਦਾਦਾ ਸਾਡੇ 8-8 ਘਾੜਾਂ ਛੜ ਕੇ ਹਿੱਲੇ ਨੇ ਪਰ ਇਸ ਤਰ੍ਹਾਂ ਦਾ ਸਿਸਟਮ ਹੈ ਨੀਗਾ ਵੀ ਅਸੀਂ ਪਲਾਂਟਾਂ ਤੋਂ ਸਾਰੀਆਂ ਛੜਕਾਂ ਬਣਾਏ ਕਿਉਂਕਿ ਇਸ ਤਰ੍ਹਾਂ ਦਾ ਦਾਣਾ ਸ਼ਹਿਰ ਬਹੁਤ ਵੱਡਾ ਇਸ ਕਰਕੇ ਅਸੀਂ ਪੈਜ ਵਰਗ ਦਾ ਇਹ ਕੋ ਕੰਮ ਕਰਦੇ ਦੇਖੋ ਹੀ ਪਬਲਿਕ ਰਹਿ ਗਈ ਬਹੁਤ ਖੁਸ਼ ਵੀ ਬਹੁਤ ਵਧੀਆ ਕੰਮ ਹੋ ਰਿਹਾ ਹੈ ਦੁਕਾਨਦਾਰ ਕੁਝ ਬੰਦੇ ਹੁੰਦੇ ਆ ਬੈਠੇ ਕਿ ਸਾਡਾ ਦੀਵਾਲੀ ਦਾ ਤਿਹਾੜਾ ਲਾਲਾਂ ਨੂੰ ਅਜੀ ਕਹਨਾ ਲਾਓ 10-4 ਭੋਟ 10-4 ਭੋਟ ਤੋਂ ਵੱਧ ਨਾ ਲਾਓ ਤਾਂ ਕਿ ਟ੍ਰੈਫਿਕ ਜਾਮ ਨਾ ਹੋਵੇ ਪਬਲਿਕ ਪਰੇਸ਼ਾਨ ਨਾ ਹੋਵੇ ਸਾਰਾ ਸਾਲ ਹੀ ਰਹਿੰਦਾ ਨਾ ਨਹੀਂ ਨਹੀਂ ਦੀਵਾਲੀ ਦਾ ਖਾਸ ਮਾਸਮਾ ਸਭ ਤੋਂ ਜ਼ਿਆਦਾ ਰਸ਼ ਦੀਵਾਲੀ ਨੂੰ ਹੁੰਦੀ ਹੈ ਖਰੀਦ ਜੋ ਵੀ ਸਾਰਾ ਸਾਲ ਕੋਈ ਖਰੀਦੇ ਨਾ ਖਰੀਦੇ ਦੀਵਾਲੀ ਨੂੰ ਸ਼ਾਪਿੰਗ ਹੁੰਦੀ ਹੁੰਦੀ ਆ ਇਹ ਆਪਾਂ ਨੂੰ ਹੀ ਪਤਾ ਤੁਹਾਨੂੰ ਹੀ ਪਤਾ ਦੀਵਾਲੀ ਦਾ ਮਤਲਬ ਆ ਇਸ ਕਰਕੇ ਸਾਰੇ ਸਾਲ ਦੇ ਜੋੜੇ ਪਏ ਆਂ ਦੀਵਾਲੀ ਨੂੰ ਕੱਟਦੇ ਆਂ ਦੀਵਾਲੀ ਦੇ ਬਹੁਤ ਬਹੁਤ ਪਬਲਿਕ ਬਹੁਤ ਬਹੁਤ ਪਬਲਿਕ ਨੂੰ ਮੁਬਾਰਕਬਾਦ ਆਮ ਆਦਮੀ ਪਾਰਟੀ ਵੱਲੋਂ ਆਮ ਸਰਕਾਰ ਵੱਲੋਂ ਤੇ ਕਾਰਪੀਸ਼ਣ ਵੱਲੋਂ ਬਹੁਤ ਬਹੁਤ ਦੀਵਾਲੀ ਦੇ ਮੁਬਾਰਕ